ਹਾਂਜੀ, ਡੇਲੀ ਲੰਘਦਾ ਜੀ ਮੈਂ ਇਸ ਪੁਲ ਤੋਂ, ਬਟ ਇੰਨਾ ਪਾਣੀ ਮੈਂ ਨਹੀਂ ਦੇਖਿਆ ਅੱਜ ਤੱਕ ਇੱਥੇ।
ਭਾਈ ਬਹੁਤ ਬੁਰਾ ਹਾਲ ਹੈ ਭਾਜੀ, ਡੰਗਰ ਰੁੜ ਗਏ ਲੋਕਾਂ ਦੇ, ਪਾਕਿਸਤਾਨ ਪਹੁੰਚ ਗਏ, ਝੋਨਾ ਰੁੜ ਗਿਆ।
ਤੇ ਸੁਣਿਆ ਹੈਗਾ ਕਿ ਅੱਜ ਵੀ ਪਾਣੀ ਛੱਡਣਾ ਹੈਗਾ ਇਹਨਾਂ ਨੇ 2 ਵਜੇ।
ਜੀ ਜੀ, ਅੱਜ 2 ਵਜੇ ਪਾਣੀ ਛੱਡਣਾ ਜੀ।
ਹਾਂਜੀ, ਸਾਡੇ ਜੀ ਉੱਥੇ ਕਾਫੀ ਪਾਣੀ ਆਇਆ ਹੋਇਆ, ਪਿੰਡ ਮਤਾਪੁਰ ਹੋ ਗਿਆ, ਜਿੱਦਾਂ ਜਹਾਨਪੁਰ, ਪੰਘਾਲਾ, ਇਸ ਸਾਈਡ ਕਾਫੀ ਪਾਣੀ ਆਇਆ ਹੋਇਆ।
ਹਾਂਜੀ, ਪ੍ਰਤਾਪਪੁਰ, ਹਾਂਜੀ, ਚੌਹਾਲ, ਪੰਗਾਲਾ ਜੀ।
ਤੇ।
ਔਰ ਡੈਮ ਪ੍ਰਸ਼ਾਸਨ pong dam ਵੱਲੋਂ ਲਗਭਗ 1 ਲੱਖ C/S ਪਾਣੀ ਜਿਹੜਾ ਅੱਜ ਦੁਪਹਿਰ ਨੂੰ 2 ਵਜੇ ਛੱਡਿਆ ਜਾਣਾ ਹੈ। ਬਹੁਤ ਹੀ ਜ਼ਿਆਦਾ ਡਰਾਉਣ ਵਾਲੀਆਂ ਤਸਵੀਰਾਂ ਨੇ ਜੀ 52 ਗੇਟਸ ਤੋਂ, pong dam ਤੋਂ ਜੀ ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਲਗਾਤਾਰ ਜਿਹੜਾ ਪਾਣੀ ਛੱਡਣ ਨਾਲ ਆਲੇ ਦੁਆਲੇ ਦਾ ਜਿੰਨਾ ਏਰੀਆ ਹੈ ਉਹ ਸਾਰਾ ਜਲਮਗਨ ਹੋ ਚੁੱਕਿਆ ਹੈ। ਦੂਰ ਤੱਕ ਜਿੱਥੇ ਵੀ ਦੇਖਦੇ ਆ ਉੱਥੇ ਪਾਣੀ ਹੀ ਪਾਣੀ ਹੈ। ਤਾਂ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਜੀ 52 ਗੇਟਾਂ ਤੇ ਕੀ ਹਾਲਾਤ ਨੇ। ਬਹੁਤ ਜ਼ਿਆਦਾ ਪਾਣੀ ਛੱਡਿਆ ਜਾ ਚੁੱਕਿਆ ਹੈ 52 ਗੇਟਾਂ ਤੋਂ ਬਿਆਸ ਦਰਿਆ ਦੇ ਵਿੱਚ। ਤੋਂ ਬਾਅਦ ਜਿਹੜਾ ਵਾਟਰ ਲੈਵਲ ਹੈ ਬਿਆਸ ਦਰਿਆ ਦਾ ਬਹੁਤ ਜ਼ਿਆਦਾ ਹਾਈ ਹੋ ਚੁੱਕਿਆ ਹੈ, ਕਿਉਂਕਿ ਪਿੱਛੇ ਬਰਸਾਤ ਬਹੁਤ ਹੋ ਰਹੀ ਹੈ। ਔਰ ਡੈਮ ਪ੍ਰਸ਼ਾਸਨ pong dam ਵੱਲੋਂ ਲਗਭਗ 1 ਲੱਖ C/S ਪਾਣੀ ਜਿਹੜਾ ਅੱਜ ਦੁਪਹਿਰ ਨੂੰ 2 ਵਜੇ ਛੱਡਿਆ ਜਾਣਾ ਹੈ। ਤੇ ਇੱਥੇ ਦੇ ਜਿਹੜੇ ਲੋਕਲ ਵਸਨੀਕ ਹੈ ਉਹਨਾਂ ਨੇ ਵੀ ਆਪਣੀ ਲਾਈਫ 'ਚ ਕਦੀ ਇੰਨਾ ਪਾਣੀ ਨਹੀਂ ਦੇਖਿਆ ਇੱਥੋਂ ਛੱਡਦੇ ਟਾਈਮ। ਤਾਂ ਕੁਝ ਲੋਕਲ ਵੀਰ ਹੁਣ ਸਾਨੂੰ ਮਿਲੇ, ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਭਾਜੀ, ਕਿੱਦਾਂ ਦਾ ਮਾਹੌਲ ਹੈ ਇਸ ਟਾਈਮ ਤਲਵਾੜੇ ਦੇ ਲਾਗੇ ਛਾਗੇ ਦੇ ਪਿੰਡਾਂ 'ਚ?
ਭਾਜੀ ਮਾਹੌਲ ਤਾਂ ਦੇਖੋ ਜੀ ਬਹੁਤ ਖਤਰਨਾਕ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਚਲੋ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਘਰ ਮਕਾਨ ਤਾਂ ਚਲੋ ਕਿਸੇ ਦੇ ਫਿਰ ਵੀ ਬਣ ਜਾਣਗੇ, ਠੀਕ ਹੈ। ਜੇ ਲੋਕਾਂ ਦੀ ਜਾਨ ਬਚੀ ਰਹੇਗੀ ਤਾਂ ਇਹੀ ਕਹਿੰਦੇ ਵੀ ਬਸ ਜਾਨੀ ਨੁਕਸਾਨ ਨਾ ਹੋਵੇ ਕਿਸੇ ਦਾ, ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਭਾਜੀ।
ਆਪਣੀ ਲਾਈਫ 'ਚ ਤੁਸੀਂ ਇੰਨਾ ਪਾਣੀ ਦੇਖਿਆ ਕਦੀ ਨਾਲ?
ਨਹੀਂ ਭਾਜੀ, ਮੈਂ ਤਾਂ ਫਸਟ ਟਾਈਮ ਹੀ ਦੇਖਿਆ। ਮੈਨੂੰ 1.5 ਸਾਲ ਹੋ ਗਿਆ ਇੱਥੋਂ ਆਉਂਦੇ ਜਾਂਦੇ ਨਾ। ਐਕਚੁਅਲੀ ਮੇਰੀ ਦੁਕਾਨ ਹੈਗੀ ਜਗੀਰਾ ਨਾ ਮੈਡੀਕਲ ਸਟੋਰ ਤੇ।
ਜੀ ਜੀ, ਮੈਂ ਕਿ ਇਸ ਪੁਲ ਤੋਂ ਤੁਸੀਂ ਡੇਲੀ ਲੰਘਦੇ ਹੋ?
ਹਾਂਜੀ, ਡੇਲੀ ਲੰਘਦਾ ਜੀ ਮੈਂ ਇਸ ਪੁਲ ਤੋਂ, ਬਟ ਇੰਨਾ ਪਾਣੀ ਮੈਂ ਨਹੀਂ ਦੇਖਿਆ ਅੱਜ ਤੱਕ ਇੱਥੇ, ਫਸਟ ਟਾਈਮ ਹੀ ਦੇਖਿਆ ਮੈਂ ਜੀ।
ਜੀ। ਤਾਂ ਦੋਸਤੋ, ਅਸੀਂ ਵੀ ਆਪਣੀ ਹੋਸ਼ ਦੇ ਵਿੱਚ ਇੰਨਾ ਪਾਣੀ 2023 ਦੇ ਵਿੱਚ ਵੀ ਪਾਣੀ ਆਇਆ ਸੀ, ਪਰ ਇਹ 2023 ਦਾ ਵੀ ਰਿਕਾਰਡ ਤੋੜ ਚੁੱਕਿਆ। ਔਰ ਜਿਹੜੀ ਖਾਰ ਲੱਗਦੀ ਹੋਈ ਬਿਆਸ ਦਰਿਆ ਦਾ ਜਿਹੜਾ ਪਾੜ ਹੈ ਹੋਰ ਵੱਧਦਾ ਜਾ ਰਿਹਾ 52 ਗੇਟਾਂ ਦੇ ਉੱਪਰੋਂ। ਤਾਂ ਜਿਹੜੇ ਬਿਆਸ ਦਰਿਆ ਦੇ ਲਾਗੇ ਲੱਗਦੇ ਪਿੰਡ ਹੈਗੇ ਉਹਨਾਂ ਸਾਰਿਆਂ ਨੂੰ ਖਤਰਾ ਹੈ। ਗੁਰਦਾਸਪੁਰ, ਸ਼੍ਰੀ ਹਰਗੋਬਿੰਦਪੁਰ ਔਰ ਜਿਹੜਾ ਇੱਧਰ ਇੰਦੌਰਾ ਔਰ ਮੰਡ ਦੇ ਪਿੰਡ ਹੈਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖਤਰਾ ਬਣ ਚੁੱਕਿਆ ਹੈ। ਗੁਰਦਾਸਪੁਰ, ਸ਼੍ਰੀ ਹਰਗੋਬਿੰਦਪੁਰ ਔਰ ਜਿਹੜਾ ਇੱਧਰ ਇੰਦੌਰਾ ਔਰ ਮੰਡ ਦੇ ਪਿੰਡ ਹੈਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਖਤਰਾ ਬਣ ਚੁੱਕਿਆ ਹੈ। ਆਪਣਾ ਧਿਆਨ ਰੱਖੋ। ਔਰ ਇਹ ਵੀਡੀਓ ਬਣਾਉਣ ਦਾ ਸਿਰਫ ਇੱਕੋ ਹੀ ਪਰਪਸ ਹੈ ਕਿ ਤੁਹਾਨੂੰ ਸਾਰਾ ਅਵੇਅਰ ਕੀਤਾ ਜਾ ਸਕੇ ਕਿ ਤੁਸੀਂ ਆਪਣਾ ਆਪਣਾ ਖਿਆਲ ਰੱਖੋ ਔਰ ਦਰਿਆ ਦੇ ਲਾਗੇ ਬਿਲਕੁਲ ਵੀ ਨਾ ਜਾਓ। 52 ਗੇਟਸ ਦੇ ਵਿੱਚ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਵੱਧ ਰਿਹਾ ਤੇ ਲੋਕ ਬੜੀ ਦੂਰੋਂ ਦੂਰੋਂ ਦੇਖਣ ਵੀ ਆ ਰਹੇ ਨੇ ਔਰ ਆਪਣੇ ਪਿੰਡਾਂ ਤੇ ਆਪਣੇ ਲੋਕਾਂ ਨੂੰ ਅਗਾਹ ਕਰਨ ਵਾਸਤੇ ਵੀ ਲੋਕ ਇੱਥੇ ਆਉਂਦੇ ਨੇ ਕਿ ਅਸੀਂ ਇਹ ਹਾਲਾਤ ਦੇਖੀਏ। ਭਾਜੀ, ਕਿੱਥੋਂ ਆਏ ਆਪਾਂ?
ਭਾਈ ਗੇਰਾ ਪਿੰਡ ਹੈ।
ਗੇਰੇ ਤੋਂ।
ਭਾਜੀ, ਕੀ ਹਾਲਾਤ ਹੈ ਉਧਰ ਹਾਜੀਪੁਰ ਦੇ ਲਾਗੇ ਪਿੰਡਾਂ ਦੇ ਕੀ ਹਾਲਾਤ ਹੈ?
ਭਾਈ, ਬਹੁਤ ਬੁਰਾ ਹਾਲ ਹੈ ਭਾਜੀ, ਡੰਗਰ ਰੁੜ ਗਏ ਲੋਕਾਂ ਦੇ, ਪਾਕਿਸਤਾਨ ਪਹੁੰਚ ਗਏ, ਝੋਨਾ ਰੁੜ ਗਿਆ ਕਾਫੀ। ਹਿਮਾਚਲ ਦਾ ਲਾਗੇ ਬਾਰਡਰ ਲੱਗਦਾ ਆਪਾਂ ਨੂੰ, ਬਹੁਤ ਬੁਰਾ ਹਾਲ ਹੈ। ਪੁਲ ਟੁੱਟ ਗਏ ਉਹਨਾਂ ਦੇ, ਖਰਾਬ ਹੋ ਗਏ ਸਾਰੇ ਹੀ।
ਕਿੰਨਾ ਕੁ ਪਾਣੀ ਸੀਗਾ ਮਤਲਬ ਕਿ 2 ਦਿਨ ਪਹਿਲਾਂ ਉੱਥੇ?
ਬਹੁਤ ਜ਼ਿਆਦਾ ਭਾਜੀ, ਹੱਦ ਤੋਂ ਵੱਧ ਹੈ, ਪਸ਼ੂ ਸਾਰੇ ਰੁੜ ਗਏ।
ਪਿੰਡਾਂ ਦੇ ਲੋਕਾਂ ਦੇ ਪ੍ਰਸ਼ਾਸਨ ਕਿੱਦਾਂ ਦੀ ਮਦਦ ਕਰਦਾ ਪਿਆ? ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਪਹੁੰਚੀ ਉੱਥੇ ਹੁਣ ਤੱਕ?
ਭਾਈ, ਸਰਕਾਰ ਵੱਲੋਂ ਤਾਂ ਕੋਈ ਮਦਦ ਨਹੀਂ ਮਿਲੀ। ਬਾਕੀ ਜਿਹੜੇ ਆਪਣੇ ਕਲੱਬ ਬਣੇ ਪਏ ਆ, ਮੁਕੇਰੀਆਂ ਵਾਲੇ, ਹਾਜੀਪੁਰ ਵਾਲੇ, ਆਹ ਵੀਰ ਲੱਗੇ ਪਏ ਨੇ।
ਹਾਂਜੀ ਹਾਂਜੀ ਤਾਂ ਦੋਸਤੋ ਤੁਸੀਂ
ਹਾਂਜੀ ਹਾਂਜੀ। ਹੈਲਪ ਕਰ ਰਹੇ ਨੇ, ਸਰਕਾਰ ਵੱਲੋਂ ਕੋਈ ਹੈਲਪ ਨਹੀਂ ਆ ਰਹੀ ਸਾਡੀ।
ਤਾਂ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਸਰਕਾਰ ਵੱਲੋਂ ਹਜੇ ਤੱਕ ਕੋਈ ਹੈਲਪ ਮਿਲ ਨਹੀਂ ਰਹੀ ਹੈਗੀ। ਜਿਹੜੇ ਲੋਕਲ ਪਿੰਡਾਂ ਦੇ ਮੁੰਡਿਆਂ ਨੇ ਕਲੱਬ ਬਣਾਏ ਹੋਏ ਆ ਜਾਂ ਪਿੰਡ ਦੇ ਲੋਕਲ ਲੋਕ ਆ, ਆਪਣੀ ਮਦਦ ਆਪ ਕਰ ਰਹੇ ਆ। ਹਾਂਜੀ ਭਾਈ, ਤੁਸੀਂ
ਸਰ, ਸਤਿ ਸ੍ਰੀ ਅਕਾਲ। ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ, ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਲਾਗੇ ਨਾ ਜਾਇਆ ਜਾਵੇ। ਘਰਾਂ ਵਿੱਚ ਪਾਣੀ, ਹਰ ਜਗ੍ਹਾ ਪਾਣੀ, ਖੇਤਾਂ ਸਾਰੀ ਫਸਲ ਖਰਾਬ ਹੋਈ ਜਿੰਨੇ ਕਿਸਾਨਾਂ ਦੀ, ਕੋਈ ਗੁਰਦੁਆਰਿਆਂ, ਕੋਈ ਮੰਦਰਾਂ 'ਚ ਰਹਿ ਰਿਹਾ ਹੈ। ਇਸ ਕਰਕੇ ਸਾਰਿਆਂ ਨੂੰ ਪਾਣੀ ਤੋਂ ਦੂਰ ਰਹਿਣ ਦੀ ਬੇਨਤੀ ਹੈ। ਬਾਕੀ ਆਪ ਨੂੰ ਪਤਾ ਹੀ ਹੈ, ਪਾਣੀ ਬਹੁਤ ਜ਼ਿਆਦਾ ਹੈ ਇੱਧਰ ਡੈਮ ਦੇ ਵਿੱਚ, ਇਸ ਕਰਕੇ ਪਾਣੀ ਤੋਂ ਦੂਰ ਹੀ ਰਿਹਾ ਜਾਏ।
ਇਹ ਸਾਰੇ ਪਾਸੇ ਜਿਹੜੇ ਹਾਲਾਤ ਹੈ ਉਹ ਬਹੁਤ ਖਰਾਬ ਬਣੇ ਹੋਏ ਆ। ਹਾਜੀਪੁਰ, ਤਲਵਾੜਾ, ਪੁਰਾਣੇ ਸ਼ਾਲੇ, ਗੁਰਦਾਸਪੁਰ, ਸ਼੍ਰੀ ਹਰਗੋਬਿੰਦਪੁਰ, ਮਤਲਬ ਕਿ ਹਰੀਕੇ ਪੱਤਣ ਔਰ ਫਾਜ਼ਿਲਕਾ, ਫਿਰੋਜ਼ਪੁਰ ਤੱਕ ਵੀ ਖਬਰਾਂ ਆਈਆਂ ਨੇ ਕਿ ਜਿਹੜੇ ਪਿੰਡਾਂ ਦੇ ਹਾਲਾਤ ਨੇ ਬਹੁਤ ਜ਼ਿਆਦਾ ਤਰਸਯੋਗ ਹੋ ਗਿਆ। ਤਾਂ ਦੋਸਤੋ, ਇਹ ਹੈ ਜੀ ਪਿੱਛੇ pong dam, ਤੁਸੀਂ ਸਾਹਮਣੇ ਦੇਖ ਰਹੇ ਹੋ, ਔਰ pong dam ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਇਹ ਹੈ ਜੀ ਫਿਲਹਾਲ 52 ਗੇਟ, ਤੇ 52 ਗੇਟਾਂ ਦੇ ਵਿੱਚ ਦੇਖੋ, ਗੇਟਾਂ ਦੇ ਵਿੱਚੋਂ ਜਿਹੜਾ ਪਾਣੀ ਜਾ ਰਿਹਾ ਉਹ ਕਿੰਨੀ ਸਪੀਡ ਨਾਲ ਪਾਣੀ ਜਾ ਰਿਹਾ ਔਰ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੀ ਰਫ਼ਤਾਰ ਹੈ ਜਿਹੜਾ ਪੰਜਾਬ ਦੇ ਹਰ ਪਿੰਡ ਤੇ ਹਰ ਜ਼ਿਲ੍ਹੇ ਤੱਕ ਮਾਰ ਕਰ ਰਿਹਾ, ਕਿਉਂਕਿ ਪਾਣੀ ਦੀ ਰਫ਼ਤਾਰ ਦੇਖ ਸੱਚਮੁੱਚ ਡਰ ਲੱਗ ਰਿਹਾ ਅੱਜ। ਤਾਂ ਦੋਸਤੋ, ਇਹ 52 ਗੇਟਸ ਹੈ ਜਿਹੜੇ ਹੈ, ਇਹ ਬਾਬਾ ਭਾਗੀ ਸ਼ਾਹ ਦਰਬਾਰ ਵਾਲੀ ਸਾਈਡ ਤੋਂ ਹੈਗਾ। ਬ੍ਰਿਜ ਕ੍ਰਾਸ ਕਰਕੇ ਜਦੋਂ ਅਸੀਂ ਅੱਗੇ ਵੱਧ ਜਾਂਦੇ ਹਿਮਾਚਲ ਵੱਲ, ਤੇ ਇਹ ਉਸ ਸਾਈਡ ਦਾ ਵਿਊ ਹੈਗਾ ਤੇ ਪਾਣੀ ਦਾ ਲੈਵਲ ਤੁਸੀਂ ਇੱਥੋਂ ਦੇਖ ਸਕਦੇ ਹੋ। ਮੈਂ ਜਦੋਂ 2 ਦਿਨ ਪਹਿਲਾਂ ਇੱਥੇ ਆਇਆ ਸੀਗਾ ਤਾਂ ਇਹ ਜਿਹੜਾ ਪਾਣੀ ਹੈ ਇੱਥੇ ਬਿਲਕੁਲ ਟੱਚ ਨਹੀਂ ਸੀ ਕਰ ਰਿਹਾ। ਇੱਕ ਵਾਰ ਉੱਧਰ ਵੀ ਦਿਖਾ ਦਿਓ, ਇਹ ਪਾਣੀ ਬਿਲਕੁਲ ਇੱਥੇ ਟੱਚ ਨਹੀਂ ਸੀ ਕਰ ਰਿਹਾ, ਬਟ ਹੁਣ ਦੇਖ ਰਿਹਾ ਕਿ ਮੈਂ ਜਿਹੜਾ ਪਾਣੀ ਹੈ ਨਾ ਉਹ ਬਿਲਕੁਲ ਬਾੜ ਦੇ ਨਾਲ ਟੱਚ ਕਰ ਗਿਆ ਤੇ ਇਹਦੇ ਪਿੱਛੇ ਜਿਹੜਾ ਬੇਲਾ ਪੈਂਦਾ ਹੈ, ਜਿਹੜਾ ਥੋੜ੍ਹਾ ਜਿਹਾ ਖਾਲੀ ਥਾਂ ਪੈਂਦੀ ਹੈ, ਉਹਦੇ ਵਾਲੀ ਸਾਈਡ ਜਿਹੜਾ ਪਾਣੀ ਦਾ ਫਲੋ ਪੂਰਾ ਜਾ ਚੁੱਕਿਆ ਹੈ। ਅੱਜ 2 ਵਜੇ ਵੀ ਪਾਣੀ ਜਿਹੜਾ ਉਹ ਛੱਡਿਆ ਜਾਣਾ ਬਿਆਸ ਦਰਿਆ ਦੇ ਵਿੱਚ, ਤੇ ਸੱਚਮੁੱਚ ਹੀ ਜਿਹੜੇ ਆਉਣ ਵਾਲੇ 24 ਘੰਟੇ ਆ ਨਾ, ਉਹ ਜਿਹੜੇ ਥੱਲੇ ਵਾਲੇ ਡਾਊਨ ਏਰੀਆਜ਼ ਨੇ, ਚਾਹੇ ਉਹ ਹਿਮਾਚਲ ਦਾ ਏਰੀਆ ਲੱਗਦਾ ਜਿਹੜਾ ਬਿਆਸ ਕੰਢੇ ਉਹ ਹੋਵੇ ਜਾਂ ਗੁਰਦਾਸਪੁਰ ਦਾ ਜਾਂ ਸ਼੍ਰੀ ਹਰਗੋਬਿੰਦਪੁਰ ਦਾ, ਉਹਨਾਂ ਏਰੀਆ ਦੇ ਵਿੱਚ ਅਗਲੇ 24 ਘੰਟੇ ਬਹੁਤ ਇਹਤਿਆਤ ਦੀ ਲੋੜ ਹੈ। ਪ੍ਰਸ਼ਾਸਨ ਨੂੰ ਬਹੁਤ ਅਲਰਟ ਤੇ ਰਹਿਣ ਦੀ ਲੋੜ ਹੈ, ਲੋਕਾਂ ਨੂੰ ਤੇ ਪ੍ਰਸ਼ਾਸਨ ਦੋਨਾਂ ਨੂੰ ਹੀ ਬਹੁਤ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਪਾਣੀ ਦੀਆਂ ਤਸਵੀਰਾਂ ਸੱਚੇ ਹੀ ਡਰਾਉਣ ਵਾਲੀਆਂ ਨੇ। ਤਾਂ ਦੋਸਤੋ, ਇਹ ਵੀਡੀਓ ਦੇ ਵਿੱਚ ਮੈਂ ਵੀਡੀਓ ਬਣਾਉਂਦੇ ਹੋਏ ਨਾ ਮੈਨੂੰ ਖੁਦ ਨੂੰ ਬੜਾ ਫੀਲ ਹੋ ਰਿਹਾ, ਕਿਉਂਕਿ ਸਾਡੇ ਆਪਣੇ ਰਿਸ਼ਤੇਦਾਰ ਜਿਹੜੇ ਗੁਰਦਾਸਪੁਰ ਰਹਿੰਦੇ ਆ, ਸਾਡੀ ਮਾਸੀ ਦੇ ਪਿੰਡ ਖੁਦ ਪਾਣੀ ਆ ਚੁੱਕਿਆ, ਜਿਹੜਾ 2 ਦਿਨ ਪਹਿਲਾਂ ਪਾਣੀ ਉੱਥੇ ਐਂਟਰ ਕਰ ਗਿਆ। ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ, ਕਿਉਂਕਿ ਇਹ ਜਿਹੜੀ ਕੁਦਰਤੀ ਆਫਤ ਹੈ ਨਾ, ਇਹ ਇਸ ਵਾਰੀ ਪੰਜਾਬ ਤੇ ਇੰਨਾ ਕੁ ਕਹਿਰ ਬਣ ਕੇ ਟੁੱਟੀ ਹੈ ਕਿ ਮੈਂ ਕੁਝ ਦੱਸ ਨਹੀਂ ਸਕਦਾ ਇਹਦੇ ਬਾਰੇ, ਕਿਉਂਕਿ ਲੋਕਾਂ ਦਾ ਜੋ ਨੁਕਸਾਨ ਹੋ ਰਿਹਾ ਨਾ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂਕਿ ਇਸ ਤੋਂ ਬਾਅਦ ਅਸਲੀ ਜਿਹੜੀ ਜੜ ਹੈਗੀ ਇਸ ਤੋਂ ਬਾਅਦ ਸ਼ੁਰੂ ਹੋਊਗੀ, ਕਿਉਂਕਿ ਬਿਮਾਰੀ ਫੈਲਦੀ ਹੈ ਇਹਦੇ ਨਾਲ ਬਹੁਤ ਜ਼ਿਆਦਾ, ਪਾਣੀ ਖੜਾ ਰਹਿੰਦਾ ਜਿਹੜਾ ਉਹਦੇ ਨਾਲ ਵੀ, ਤਾਂ ਮੈਂ ਕਿ ਬਹੁਤ ਬੁਰਾ ਹਾਲ ਹੁੰਦਾ ਹੈ। ਦਿਖਾ ਸਕਾਂਗੇ ਅੱਜ ਵੀ ਬੱਦਲ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਔਰ ਪਰਮਾਤਮਾ ਮਿਹਰ ਕਰੇ, ਇਹ ਜਿਹੜਾ ਕੁਦਰਤੀ ਕਹਿਰ ਜਿਹੜਾ ਟੁੱਟਿਆ ਪੰਜਾਬ ਦੇ ਉੱਪਰ, ਪਰਮਾਤਮਾ ਇਸ ਤੋਂ ਪੰਜਾਬੀਆਂ ਨੂੰ ਬਾਹਰ ਨਿਕਲਣ ਦੀ ਹੌਸਲਾ ਬਖਸ਼ੇ। ਤੋ ਇਹ ਗੇਟ ਦੇਖੋ ਇਹ ਬੰਦ ਹੈਗਾ ਤੇ ਪਾਣੀ ਦਾ ਤੁਸੀਂ ਲੈਵਲ ਦੇਖ ਸਕਦੇ ਹੋ ਔਰ ਥੱਲੇ ਲੱਕੜ ਦੇਖ ਸਕਦੇ ਹੋ ਕਿ ਗੇਟ ਤੋਂ ਸਿਰਫ 1 ਫੁੱਟ ਥੱਲੇ ਪਾਣੀ ਹੈ, ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ। ਔਰ ਆਹ ਜਿਹੜਾ ਉੱਪਰ ਟਾਹਣਾ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰ ਪਿਆ ਹੋਇਆ, ਇਹ ਵੀ ਵਿੱਚੇ ਰੁੜ ਕੇ ਆਇਆ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਲੱਕੜ ਔਰ ਕਿੰਨਾ ਜ਼ਿਆਦਾ ਪਾਣੀ ਪਿੱਛੋਂ ਹਿਮਾਚਲ ਤੋਂ ਇਸ ਡੈਮ ਦੇ ਵਿੱਚ ਆ ਰਿਹਾ। ਆਹ ਜਿਹੜਾ ਦੂਰ ਏਰੀਆ ਤੁਸੀਂ ਦੇਖ ਰਹੇ ਹੋ ਨਾ, ਜਿਹੜੇ ਤੁਸੀਂ ਬੂਟੇ ਜਾਂ ਦਰਖਤ ਦੇਖ ਰਹੇ ਹੋ, ਇਹ ਪਰਸੋਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਨਾਲ ਅਟੈਚ ਕਰੂੰਗਾ, ਉਹਦੇ ਵਿੱਚ ਬਿਲਕੁਲ ਪਾਣੀ ਨਹੀਂ ਸੀ, ਤਾਂ ਹੁਣ ਤੁਸੀਂ ਪਾਣੀ ਦਾ ਪੱਧਰ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਵੱਧ ਚੁੱਕਿਆ 52 ਗੇਟਾਂ ਤੋਂ ਪਾਣੀ ਛੱਡਣ ਤੋਂ ਬਾਅਦ। ਉਹ 52 ਗੇਟਾਂ ਦੇ ਉੱਪਰ ਜਿਹੜੀ ਰੋਡ ਹੈਗਾ ਹੈ 52 ਗੇਟਾਂ ਦਾ, ਇੱਥੇ ਲਗਾਤਾਰ ਆਮਦ ਹੁੰਦੀ ਰਹਿੰਦੀ ਹੈ ਲੋਕਾਂ ਦੀ। ਤਾਂ ਸਾਡੇ ਨਾਲ ਇੱਕ ਵੀਰ ਜੀ ਮਿਲੇ ਨੇ, ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਪਾਣੀ ਦੇ ਕੀ ਹਾਲਾਤ ਨੇ, ਕੀ ਇਹਨਾਂ ਨੇ ਆਪਣੀ ਲਾਈਫ 'ਚ 52 ਗੇਟਾਂ ਤੇ ਇੰਨਾ ਪਾਣੀ ਦੇਖਿਆ ਜਾਂ ਨਹੀਂ। ਤਾਂ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਆਪਣਾ ਨਾਮ ਦੱਸੋ ਤੁਸੀਂ।
ਜੀ, ਮੇਰਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ।
ਹਾਂਜੀ।
ਭਾਜੀ ਕਿੱਥੋਂ ਆਏ ਆਪਾਂ?
ਅਸੀਂ ਸਰ ਮੁਕੇਰੀਆਂ ਲੱਗੇ ਹੋਏ ਆ ਜੀ।
ਤਾਂ ਭਾਜੀ ਹੁਣ ਮੁਕੇਰੀਆਂ ਲੱਗੇ ਆ। ਭਾਈ ਤੁਹਾਡੇ ਉਧਰ ਪਿੰਡਾਂ 'ਚ ਕੀ ਹਾਲ ਹੈ ਹੁਣ?
ਸਾਡੇ ਜੀ ਉੱਥੇ ਕਾਫੀ ਪਾਣੀ ਆਇਆ ਹੋਇਆ ਵਾ, ਪਿੰਡ ਮਤਾਪੁਰ ਹੋ ਗਿਆ, ਜਿੱਦਾਂ ਜਹਾਨਪੁਰ, ਪੰਘਾਲਾ, ਇਸ ਸਾਈਡ ਕਾਫੀ ਪਾਣੀ ਆਇਆ ਹੋਇਆ ਤੇ ਸੁਣਿਆ ਹੈਗਾ ਕਿ ਅੱਜ ਵੀ ਪਾਣੀ ਛੱਡਣਾ ਹੈਗਾ ਇਹਨਾਂ ਨੇ 2 ਵਜੇ।
ਮਤਾਪੁਰ, ਹਾਂਜੀ, ਪੰਘਾਲਾ ਜੀ। ਜੀ ਜੀ, ਅੱਜ 2 ਵਜੇ ਪਾਣੀ ਛੱਡਣਾ ਜੀ।
ਹਾਂਜੀ, ਤੇ ਪ੍ਰਸ਼ਾਸਨ ਨਾਲੋਂ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਪਏ, ਲੋਕੀ ਆਪਣੇ ਪੱਧਰ ਤੇ ਹੀ ਜੋ ਵੀ ਇੰਤਜ਼ਾਮ ਕਰਦੇ ਪਏ ਆ ਜੀ।
ਹਾਂਜੀ। ਜੀ। ਤਾਂ ਦੋਸਤੋ, ਜਿਵੇਂ ਕਿ ਵੀਰ ਹੋਣਾ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਕੋਈ ਇੰਨੇ ਜ਼ਿਆਦਾ ਪੁਖਤਾ ਇੰਤਜ਼ਾਮ ਨਹੀਂ ਹੈਗੇ, ਕਿਉਂਕਿ ਇਹ ਜਿਹੜੀ ਵਿਪਤਾ ਹੈ, ਇਹ ਜਿਹੜੀ ਕੁਦਰਤੀ ਆਫਤ ਹੈ, ਇਹ ਹੈ ਹੀ ਏਡੀ ਵੱਡੀ ਕਿ ਪ੍ਰਸ਼ਾਸਨ ਦੇ ਵੀ ਹੱਥ ਖੜੇ ਹੋ ਚੁੱਕੇ ਆ। ਤਾਂ ਭਾਈ ਤੁਸੀਂ 52 ਗੇਟਾਂ ਦੇ ਉੱਪਰ ਜਾਂ ਉੱਧਰ ਪਹਿਲਾਂ ਵੀ ਇੰਨਾ ਪਾਣੀ ਦੇਖਿਆ ਕਦੀ?
ਸਰ, ਅਸੀਂ ਸਾਲ ਦੇ ਸਾਲ ਘੁੰਮਣ ਫਿਰਨ ਆਈਦਾ ਇੱਥੇ ਤੇ ਇੰਨਾ ਪਾਣੀ ਕਦੀ ਦੇਖਿਆ ਨਹੀਂ ਜਿੰਨਾ ਇਸ ਵਾਰੀ ਪਾਣੀ ਹੈਗਾ ਹੈ ਜੀ।
ਜੀ ਜੀ। 2023 ਚ ਵੀ ਹੜ੍ਹ ਆਏ ਆ ਪੰਜਾਬ 'ਚ, ਉਹਦੇ ਨਾਲੋਂ ਜ਼ਿਆਦਾ ਪਾਣੀ ਇਸ ਵਾਰ।
ਹਾਂਜੀ, ਉਹਦੇ ਕੰਪੇਅਰ ਕੀਤਾ ਜਾਏ ਤਾਂ ਉਹਦੇ ਨਾਲੋਂ ਇਸ ਟਾਈਮ ਜ਼ਿਆਦਾ ਪਾਣੀ ਹੈਗਾ ਜੀ।
ਤਾਂ ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇਣ ਲੱਗੇ।
ਮੈਂ।
ਲੋਕ ਜਿਹੜੇ ਮੁਕੇਰੀਆਂ ਤੱਕ ਦੇ ਲੋਕ ਹੈ, ਜਿਹੜੇ ਇੱਧਰੋਂ ਆਉਂਦੇ ਜਾਂਦੇ ਨੇ, ਉਹਨਾਂ ਨੇ ਵੀ ਦੱਸਿਆ ਕਿ ਮੁਕੇਰੀਆਂ ਦੇ ਲਾਗੇ ਜਿਹੜੇ ਦਰਿਆ ਦੇ ਲਾਗੇ ਦੇ ਪਿੰਡਾਂ ਦੇ ਬਹੁਤ ਮਾੜੇ ਹਾਲਾਤ ਨੇ। ਪ੍ਰਸ਼ਾਸਨ ਵੱਲੋਂ ਵੀ ਜਿਹੜੀ ਪੂਰੀ ਜਿਹੜੀ ਹੈ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਉਹ ਕੋਸ਼ਿਸ਼ ਪੂਰੀ ਹੁੰਦੀ ਨਹੀਂ ਨਜ਼ਰ ਆ ਰਹੀ, ਕਿਉਂਕਿ ਕੁਦਰਤੀ ਆਫਤ ਦਾ ਲੈਵਲ ਜਿਹੜਾ ਬਹੁਤ ਵੱਡਾ ਹੈ ਔਰ ਇਹ 2-3 ਦਿਨ 'ਚ ਹੋਰ ਵਧਣ ਵਾਲੀ ਹੈ।